ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ। ਕਹਾਣੀ ਪਾਪ ਦਾ ਫਲ ਭਾਗ 4, ਲੇਖਕ ਬਲਕਰਨਵੀਰ ਸਿੰਘ। ਰੱਜੋ ਦਾ ਤਾਪ ਨਾਲ ਮੱਥਾ ਤਪ ਰਿਹਾ ਸੀ। ਸਰੀਰ ਚੋਂ ਲਾਟਾਂ ਨਿਕਲ ਰਹੀਆਂ ਸਨ। ਪਿੱਠ ਦਾ ਦਰਦ ਜਾਨ ਕੱਢ ਰਿਹਾ ਸੀ। ਸਵੇਰੇ ਬੜੀ ਮੁਸ਼ਕਲ ਨਾਲ ਉੱਠੀ। ਰਾਤ ਦੀ ਉਨੀਂਦਰੀ ਹੋਣ ਕਾਰਨ ਅੱਖਾਂ ਸੁਰਖ ਲਾਲ ਹੋਈਆਂ ਸਨ। ਰੱਜੋ ਤੇ ਘਰ ਦੋਵਾਂ ਦੀ ਹਾਲਤ ਨਾਜ਼ੁਕ ਸੀ। ਮੀਂਹ ਨਾਲ ਮਿੱਟੀ ਖੁਰਨ ਕਰਕੇ ਵਿਹੜੇ ਵਿੱਚ ਧਰਾਲਾਂ ਪਈਆਂ ਸਨ ਤੇ ਡੇਗਦੇ ਪੱਤੇ ਟਾਹਣੀਆਂ ਖਿੱਲਰੇ ਸਨ। ਜੋ ਪੱਲੜ ਪਰਦਾ ਕੱਜਣ ਲਈ ਲਟਕਾਇਆ ਸੀ, ਉਹ ਹਨੇਰੀ ਨਾਲ ਕਿਧਰੇ ਉੱਡ-ਪੁੱਡ ਚੁੱਕਾ ਸੀ। ਲੱਕੜਾਂ ਧਰਤੀ ਤੇ ਡਿੱਗੀਆਂ ਸਨ। ਇਕੱਠੇ ਕੀਤੇ ਚੀਰੂ ਪਿੱਲੇ ਪੈ ਚੁੱਕੇ ਸਨ। ਰੱਜੋ ਮੰਜੇ ਤੋਂ ਉੱਠ ਵਿਹੜੇ ਵਿੱਚ ਝਾੜੂ ਲਗਾਉਣ ਲੱਗੀ ਤਾਂ ਮੱਥੇ ਤੇ ਤਰੇਲੀਆਂ ਆਉਣ ਲੱਗੀਆਂ। ਦਿਲ ਕੱਚਾ ਹੋਣ ਲੱਗਾ। ਪਾਣੀ ਦੀਆਂ ਦੋ ਘੁੱਟਾਂ ਭਰੀਆਂ, ਪਰ ਅੰਦਰ ਨਾ ਲੰਘੀਆਂ। ਥੱਕ ਹਾਰ ਰੱਜੋ ਮੰਜੇ ਤੇ ਡਿੱਗ ਪਈ। ਉਸ ਦੇ ਇਸ ਹਾਲ ਦਾ ਕੋਈ ਸਾਥੀ ਨਾ ਸੀ। ਦੀਪ ਉਸ ਦਾ ਇੰਤਜ਼ਾਰ ਕਰ ਕੰਮ ਤੇ ਚਲਾ ਗਿਆ। ਉਹ ਰੱਜੋ ਦੀ ਹਾਲਤ ਤੋਂ ਅਣਜਾਣ ਸੀ। ਜਗੀਰਾ ਦਿਹਾੜੀ ਕਰਨ ਚਲਾ ਗਿਆ ਸੀ ਤੇ ਬਾਅਦ ਵਿੱਚ ਅਮਰੋ ਸਾਰਾ ਦਿਨ ਬੁੜਬੁੜਾਉਂਦੀ ਰਹੀ, ਰੱਜੋ ਦਾ ਹਾਲ ਤੱਕ ਨਾ ਪੁੱਛਿਆ। ਇਸ ਦਿਨ ਦਾ ਸੂਰਜ ਢਲਿਆ ਤੇ ਹਨੇਰੀ ਰਾਤ ਨੇ ਆਣ ਘੇਰਿਆ। ਰੱਜੋ ਦਾ ਤਾਪ ਅਜੇ ਉਤਰਿਆ ਨਹੀਂ ਸੀ, ਪਰ ਦੀਪ ਦਾ ਚਿਹਰਾ ਸਾਰਾ ਦਿਨ ਉਤਰਿਆ ਰਿਹਾ। ਰੱਜੋ ਦੀ ਚਿੰਤਾ ਵਾਰ-ਵਾਰ ਸਤਾਉਂਦੀ ਰਹੀ। ਕਿਵੇਂ ਹੋਵੇਗੀ? ਆਈ ਕਿਉਂ ਨਾ? ਮਨ ਵਿੱਚ ਕਈ ਸਵਾਲ ਉੱਠ ਰਹੇ ਸਨ। ਅਣਭੋਲ ਜਿਹੀ ਰੱਜੋ ਸਭ ਕੁਝ ਦਿਲ ਤੇ ਲਾ ਬੈਠੀ ਸੀ। ਉਸ ਦਾ ਬਚਪਨ ਤੋਂ ਇਹੀ ਸੁਭਾਅ ਸੀ, ਕੋਈ ਵੀ ਗੱਲ ਹੋਣੀ, ਦਿਲ ਤੇ ਲਗਾ ਲੈਣੀ ਤੇ ਫਿਰ ਤਾਪ ਚੜ੍ਹਾ ਬੈਠਣਾ। ਉਦੋਂ ਮਾਂ ਠੰਡੇ ਪਾਣੀ ਦੀਆਂ ਪੱਟੀਆਂ ਰੱਖ ਤੇ ਦਵਾ ਦਾਰੂ ਕਰ ਤਾਪ ਉਤਾਰ ਦਿੰਦੀ, ਪਰ ਅੱਜ ਤਾਂ ਉਹ ਰੱਜੋ ਨੂੰ ਪਈ ਵੇਖ ਕੁਝ ਨਾ ਕੁਝ ਬੋਲਦੀ ਰਹੀ। ਰੱਜੋ ਨੂੰ ਧੀ ਘੱਟ ਤੇ ਦੁਸ਼ਮਣ ਜ਼ਿਆਦਾ ਸਮਝ ਰਹੀ ਸੀ। ਰੱਜੋ ਨੇ ਸਾਰੀ ਰਾਤ ਤੜਫਦੇ ਗੁਜ਼ਾਰੀ। ਸਰੀਰ ਕਮਜ਼ੋਰ ਪੈ ਚੁੱਕਾ ਸੀ। ਤਾਪ ਕੁਝ ਪਲ ਲੱਥਿਆ, ਫੇਰ ਚੜ੍ਹ ਗਿਆ। ਅਗਲੀ ਸਵੇਰ ਘੁੜਕੇ ਵਾਲਾ ਰੱਜੋ ਦੇ ਘਰ ਪਤਾ ਕਰਨ ਲਈ ਆਇਆ। ਉਸ ਵਕਤ ਜਗੀਰਾ ਵੀ ਘਰ ਸੀ। "ਜਗੀਰ ਸਿਆਂ, ਤਕੜਾ ਐਂ? ਮੈਂ ਤੇ ਲੰਘ ਰਿਹਾ ਸਾਂ, ਸੋਚਿਆ ਹਾਲ ਚਾਲ ਪੁੱਛਦਾ ਜਾਵਾਂ ਤੇ ਰੱਜੋ ਨੂੰ ਕਾਲਜ ਲਈ ਲੈਂਦਾ ਜਾਵਾਂ।" ਇਹ ਸੁਣ ਜਗੀਰਾ ਉਦਾਸੇ ਮਨ ਨਾਲ ਬੋਲਿਆ, "ਕੀ ਕੀ ਦੱਸਾਂ ਬਾਈ, ਕੁਝ ਸਹੀ ਨਹੀਂ। ਸਰਕਾਰ ਨੇ ਮਸਾਂ ਰਹਿਣ ਜੋਗੀ ਥਾਂ ਦਿੱਤੀ ਸੀ, ਉਹ ਵੀ ਨੱਥਾ ਖੋਹਣ ਨੂੰ ਫਿਰਦਾ। ਤੂੰ ਹੀ ਦੱਸ ਭਲਾ, ਮੈਂ ਕਿੱਥੇ ਜਾਵਾਂਗਾ?" ਜਗੀਰੇ ਦਾ ਗੱਚ ਭਰ ਆਇਆ, ਅੱਗੇ ਹੋਰ ਕੁਝ ਬੋਲ ਨਾ ਸਕਿਆ। "ਨਾ ਵੀਰ, ਦਿਲ ਹੌਲਾ ਨਾ ਕਰ, ਸਭ ਠੀਕ ਹੋ ਜਾਊ। ਨੱਥੇ ਦੀ ਕੀ ਮਜਾਲ, ਘਰ ਖੋਹ ਲਵੇ, ਉਹਦੇ ਬਾਪ ਦਾ ਹੈ?" "ਬਾਈ, ਉਹ ਨਹੀਂ ਸੁਣਦਾ, ਬਥੇਰੇ ਤਰਲੇ ਕਰੇ ਮੈਂ। ਉਹ ਤੇ ਖੇਤਾ ਰਾਮ ਦੀ ਸੁਣਦਾ ਹੈ। ਉਹਦਾ ਕਰਜ਼ ਜੋ ਦੇਣਾ ਹੋਇਆ।" "ਫੇਰ ਕੀ ਹੋਇਆ? ਸਾਰੀ ਦੁਨੀਆ ਕਰਜ਼ ਲਾਇਆ, ਤੂੰ ਕੋਈ ਵੱਖਰਾ ਥੋੜ੍ਹੀ ਨਾ ਹੋਇਆ, ਨਾਲੇ ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਹੈ।" ਜਗੀਰਾ ਚੁੱਪ ਸੀ, ਮੂੰਹੋਂ ਕੁਝ ਨਾ ਬੋਲਿਆ। ਘੜੂਕੇ ਵਾਲੇ ਨੇ ਕਿਹਾ, "ਚੱਲ ਵੀਰ, ਰੱਜੋ ਨੂੰ ਕਹਿ ਜਲਦੀ ਆ ਜਾਵੇ, ਮੈਨੂੰ ਦੇਰੀ ਹੋ ਰਹੀ।" "ਉਹਨੇ ਨਹੀਂ ਜਾਣਾ, ਉਹ ਵੀ ਕੱਲ੍ਹ ਦੀ ਮੰਜੇ ਤੋਂ ਉੱਠੀ ਨਹੀਂ, ਤੂੰ ਦੇਰੀ ਨਾ ਕਰ।" ਇਹ ਕਹਿੰਦਾ ਜਗੀਰਾ ਘਰ ਅੰਦਰ ਚਲਾ ਗਿਆ।
ਘੜੁੱਕੇ ਵਾਲਾ ਉੱਥੋਂ ਚਲਾ ਆਇਆ। ਦੀਪ ਉਸ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ। "ਚਾਚਾ, ਕਿੱਥੇ ਸੈਂ? ਐਨਾ ਸਮਾਂ ਕਿਉਂ ਲਾਇਆ ਈ?" "ਓਏ ਠੰਢ ਰੱਖ, ਤੇਰੇ ਹੀ ਕੰਮ ਗਿਆ ਸਾਂ।" ਇਹ ਆਖ ਘੜੁੱਕੇ ਵਾਲੇ ਨੇ ਦੀਪ ਨੂੰ ਸਾਰੀ ਵਿਥਿਆ ਸੁਣਾਈ। ਸੁਣਦੇ ਸਾਰ ਦੀਪ ਦਾ ਕਾਲਜਾ ਤਪਣ ਲੱਗਾ। ਨੱਥੇ 'ਤੇ ਗੁੱਸਾ ਆਇਆ ਤੇ ਰੱਜੋ ਦੀ ਚਿੰਤਾ ਸਤਾਉਣ ਲੱਗੀ। ਭਾਵੁਕ ਹੋਇਆ ਰੱਜੋ ਦੇ ਘਰ ਵੱਲ ਦੌੜ ਗਿਆ। ਪਿੱਛੋਂ ਘੜੁੱਕੇ ਵਾਲਾ ਆਵਾਜ਼ਾਂ ਦਿੰਦਾ ਰਿਹਾ, ਪਰ ਪਿਆਰ ਰੰਗ ਵਿੱਚ ਰੰਗਿਆ ਦੀਪ ਕੁਝ ਵੀ ਕਰ ਸਕਦਾ ਸੀ। ਉਹ ਦੌੜਦਾ-ਦੌੜਦਾ ਘਰ ਅੱਗੇ ਪਹੁੰਚਿਆ ਤੇ ਬੂਹਾ ਖੜਕਾਇਆ। ਜਗੀਰਾ ਬਾਹਰ ਆਇਆ ਤੇ ਦੀਪ ਨੂੰ ਇਸ ਵਕਤ ਦੇਖ ਪਰੇਸ਼ਾਨ ਹੋਇਆ। ਜਗੀਰੇ ਨੂੰ ਉਹ ਪਲ ਚੇਤਾ ਆਇਆ ਜਦੋਂ ਦੀਪ ਉਸ ਦੀ ਜਾਨ ਬਚਾਉਣ ਖਾਤਰ ਭੱਜਦਾ ਬੇਰੀਆਂ ਵਾਲੇ ਖੂਹ ਆਇਆ ਸੀ। ਉਸ ਵਕਤ ਵੀ ਇਸੇ ਤਰ੍ਹਾਂ ਸਾਹੋ-ਸਾਹ ਹੋਇਆ ਸੀ। ਅੱਜ ਵੀ ਉਹੀ ਸਥਿਤੀ ਬਣੀ ਸੀ। ਜਗੀਰੇ ਨੇ ਪੁੱਛਿਆ, "ਕੀ ਹੋਇਆ ਪੁੱਤਰਾ, ਠੀਕ ਐਂ? ਅੱਜ ਅਚਾਨਕ ਕਿਵੇਂ?" ਦੀਪ ਨੇ ਸਾਰਾ ਗ਼ਮ ਛੁਪਾਉਂਦੇ ਹੌਸਲੇ ਨਾਲ ਆਖਿਆ, "ਬਾਪੂ ਜੀ, ਅੱਜ ਫੇਰ ਤੁਸਾਂ ਬੜਾ ਭਜਾਇਆ ਈ। ਦੇਖੋ, ਸਾਹ ਨਹੀਂ ਰਲ ਰਿਹਾ ਮੇਰਾ।" "ਕੀ ਹੋਇਆ ਈ? ਕੁਝ ਦੱਸੇਗਾ ਕਿ ਨਹੀਂ?" ਜਗੀਰੇ ਨੇ ਆਖਿਆ। ਦੀਪ ਨੇ ਫਿਰ ਹਿੰਮਤ ਕਰੀ, ਆਪਣਾਪਣ ਜਤਾਉਂਦੇ ਕਿਹਾ, "ਬਾਪੂ ਜੀ, ਐਨਾ ਕੁਝ ਹੋਇਆ, ਤੁਸਾਂ ਦੱਸਿਆ ਤੱਕ ਨਹੀਂ, ਅਜੇ ਮੈਨੂੰ ਪੁੱਛਦੇ ਕੀ ਹੋਇਆ?" ਜਗੀਰਾ ਭਾਵੁਕ ਹੋਇਆ ਬੋਲਿਆ, "ਕੀ ਦੱਸਦਾ ਪੁੱਤਰਾ, ਮੇਰੀ ਤੇ ਕਿਸਮਤ ਹੀ ਇੰਜ ਐ।" "ਇੰਜ ਨਾ ਆਖੋ, ਕੋਈ ਸੁਨੇਹਾ ਲਾ ਦਿੰਦੇ, ਚਿੱਠੀ ਭੇਜ ਦਿੰਦੇ, ਭਲਾ ਹੋਏ ਘੜੁੱਕੇ ਵਾਲੇ ਦਾ ਜੋ ਦੱਸ ਦਿੱਤਾ।" ਦੀਪ ਨਾਲੇ ਆਖ ਰਿਹਾ ਸੀ, ਨਾਲੇ ਘਰ ਦੇ ਆਸੇ-ਪਾਸੇ ਦੇਖ ਰਿਹਾ ਸੀ। ਅੱਖਾਂ ਰੱਜੋ ਨੂੰ ਟੋਲ ਰਹੀਆਂ ਸਨ। "ਬੱਸ ਪੁੱਤ, ਕੀ ਦੱਸਦਾ, ਆ ਜਾ ਬਹਿ ਜਾ।" ਦੀਪ ਮੰਜੇ 'ਤੇ ਬਹਿੰਦਾ ਆਲੇ-ਦੁਆਲੇ ਦੇਖਣ ਲੱਗਾ। ਰੱਜੋ ਨਜ਼ਰੀਂ ਨਾ ਆਈ ਤਾਂ ਮਨ ਕਾਹਲਾ ਪੈਣ ਲੱਗਾ। ਤਾਂ ਦੀਪ ਨੇ ਪੁੱਛਿਆ, "ਬਾਪੂ ਜੀ ਕਿੱਥੇ ਨੇ ਬਾਕੀ, ਐਨੀ ਚੁੱਪ ਕਿਉਂ ਐ?" ਮੂੰਹ 'ਤੇ ਰੱਜੋ ਦਾ ਨਾਮ ਆਉਂਦੇ-ਆਉਂਦੇ ਰਹਿ ਗਿਆ। "ਇੱਥੇ ਹੀ ਐ, ਅੰਦਰ ਹੋਣੇ। ਰੱਜੋ ਤਾਂ ਕੱਲ੍ਹ ਦੀ ਬਾਹਰ ਨਹੀਂ ਆਈ।" "ਬਾਪੂ ਜੀ, ਘਬਰਾਓ ਨਾ, ਮੈਂ ਦੇਖਦਾਂ।" ਇਹ ਕਹਿੰਦਾ ਦੀਪ ਅੰਦਰ ਚਲਾ ਗਿਆ ਤੇ ਜਾ ਕੇ ਦੇਖਿਆ, ਰੱਜੋ ਮੰਜੇ 'ਤੇ ਖੇਸ ਵਿੱਚ ਲਿਪਟੀ ਪਈ ਸੀ। ਦੀਪ ਨੇ ਉਸ ਦਾ ਚਿਹਰਾ ਤੱਕਿਆ ਤੇ ਆਖਿਆ, "ਰੱਜੋ, ਰੱਜੋ, ਕੀ ਹੋਇਆ, ਠੀਕ ਐ?" ਦੀਪ ਦੀ ਆਵਾਜ਼ ਸੁਣਦੇ ਹੀ ਰੱਜੋ ਦੀਆਂ ਬੰਦ ਅੱਖਾਂ ਵਿੱਚੋਂ ਹੰਝੂ ਰਿਸਣ ਲੱਗੇ। ਉਸ ਨੇ ਹੱਥ ਉਤਾਂਹ ਕਰਦੇ ਕਿਹਾ, "ਦੀਪ, ਤੁਸੀਂ ਹੋ?" ਦੀਪ ਨੇ ਇਹ ਸੁਣ ਰੱਜੋ ਦਾ ਹੱਥ ਆਪਣੇ ਹੱਥ ਵਿੱਚ ਲਿਆ ਤੇ ਆਖਿਆ, "ਹਾਂ ਰੱਜੋ, ਮੈਂ ਆਂ, ਕੋਈ ਫ਼ਿਕਰ ਨਾ ਕਰ, ਮੈਂ ਆ ਗਿਆ ਹਾਂ।" ਇਹ ਸੁਣ ਰੱਜੋ ਨੇ ਅੱਖਾਂ ਖੋਲ੍ਹੀਆਂ। ਤਾਪ ਨਾਲ ਥਕਾਨ ਭਰੀਆਂ ਲਾਲ ਅੱਖਾਂ ਤੱਕ ਦੀਪ ਘਬਰਾਇਆ ਤੇ ਰੱਜੋ ਦੇ ਮੱਥੇ ਹੱਥ ਰੱਖਿਆ। "ਇਹ ਕੀ, ਤੈਨੂੰ ਤੇ ਤਾਪ ਏ, ਮੱਥਾ ਤਪਦਾ ਪਿਆ।" ਦੀਪ ਨੇ ਜਲਦੀ ਨਾਲ ਫਿਰ ਜਗੀਰੇ ਨੂੰ ਆਵਾਜ਼ ਦਿੱਤੀ, "ਬਾਪੂ ਜੀ, ਜਲਦੀ ਠੰਡਾ ਪਾਣੀ ਲੈ ਕੇ ਆਓ, ਰੱਜੋ ਨੂੰ ਤੇਜ਼ ਬੁਖ਼ਾਰ ਏ।" ਜਗੀਰਾ ਪਾਣੀ ਲੈਣ ਲਈ ਚਲਾ ਗਿਆ। ਦੀਪ ਨੇ ਆਪਣੀ ਜੇਬ ਵਿੱਚੋਂ ਰੁਮਾਲ ਕੱਢਿਆ ਤੇ ਰੱਜੋ ਦੇ ਮੱਥੇ 'ਤੇ ਰੱਖਿਆ।
"ਰੱਜੋ, ਫ਼ਿਕਰ ਨਾ ਕਰ, ਦੀਪ ਆ ਗਿਆ ਏ ਹੁਣ।" ਰੱਜੋ ਮੱਧਮ ਆਵਾਜ਼ ਵਿੱਚ ਬੋਲੀ। "ਹਾਂ ਦੀਪ, ਮੇਰਾ ਦੀਪ ਆ ਗਿਆ ਏ।" ਇਹ ਸੁਣ ਦੀਪ ਦੇ ਅੱਖੋਂ ਅੱਥਰੂ ਵਹਿਣ ਲੱਗੇ। "ਹਾਂ, ਹਾਂ, ਤੇਰਾ ਦੀਪ, ਰੱਜੋ ਦਾ ਦੀਪ।" ਐਨੇ ਨੂੰ ਜਗੀਰਾ ਪਾਣੀ ਲੈ ਆਇਆ ਤਾਂ ਦੀਪ ਨੇ ਰੁਮਾਲ ਪਾਣੀ ਵਿੱਚ ਭਿਉਂ ਰੱਜੋ ਦੇ ਮੱਥੇ ਰੱਖਣਾ ਸ਼ੁਰੂ ਕੀਤਾ ਤੇ ਜਗੀਰੇ ਨੂੰ ਆਖਿਆ, "ਬਾਪੂ ਜੀ, ਤੁਸਾਂ ਪਾਣੀ ਦੀ ਪੱਟੀ ਰੱਖਦੇ ਰਹੋ, ਮੈਂ ਹੁਣੇ ਦਵਾ ਲੈ ਕੇ ਆਇਆ।" ਇਹ ਆਖ ਦੀਪ ਉੱਥੋਂ ਨਿਕਲ ਗਿਆ। ਰਸਤੇ ਵਿੱਚ ਜਾਂਦੇ ਭਾਵਨਾਵਾਂ ਵਹਿ ਰਹੀਆਂ ਸਨ। ਅੱਜ ਜਿਵੇਂ ਉਸ ਨੇ ਰੱਜੋ ਨੂੰ ਪਾ ਲਿਆ ਹੋਵੇ। ਕੰਨੀਂ ਇੱਕੋ ਆਵਾਜ਼ ਗੂੰਜ ਰਹੀ ਸੀ, "ਮੇਰਾ ਦੀਪ, ਮੇਰਾ ਦੀਪ।" ਦੀਪ ਰੱਜੋ ਲਈ ਮਿਟਣ ਲਈ ਤਿਆਰ ਸੀ। ਦਵਾ ਲਈ ਡਾਕਟਰ ਨੂੰ ਲੱਭਣ ਲੱਗਾ। ਕਿਸਮਤ ਨਾਲ ਪਿੰਡ ਦਾ ਛਿੰਦੀ ਡਾਕਟਰ ਦੁਕਾਨ 'ਤੇ ਹੀ ਸੀ। ਦੀਪ ਉਸ ਤੋਂ ਦਵਾਈ ਲੈ ਦੁਬਾਰਾ ਰੱਜੋ ਕੋਲ ਪਹੁੰਚਿਆ। ਉਸ ਵਕਤ ਵੀਰਾ ਤੇ ਅਮਰੋ ਵੀ ਘਰ ਪਹੁੰਚ ਚੁੱਕੇ ਸਨ। ਸਾਰੇ ਦੂਜੇ ਦੁਆਲੇ ਹੋਏ ਸਨ। ਦੀਪ ਨੇ ਪਹੁੰਚਦੇ ਹੀ ਵੀਰੇ ਤੋਂ ਪਾਣੀ ਮੰਗਵਾਇਆ ਤੇ ਰੱਜੋ ਨੂੰ ਉਠਾ ਕੇ ਦਵਾਈ ਦਿੱਤੀ। ਫਿਰ ਉਸ ਨੇ ਰੱਜੋ ਨੂੰ ਆਖਿਆ, "ਡਾਕਟਰ ਨੇ ਆਖਿਆ ਦਵਾਈ ਨਾਲ ਜਲਦੀ ਤਾਪ ਲੱਥ ਜਾਵੇਗਾ, ਫ਼ਿਕਰ ਨਾ ਕਰੋ ਤੁਸਾਂ।" ਇਹ ਸੁਣ ਅਮਰੋ ਬੋਲੀ, "ਵੇ ਪੁੱਤ, ਇਹ ਜਦੋਂ ਕੋਈ ਚਿੰਤਾ ਕਰਦੀ ਐ ਤਾਂ ਤਾਪ ਚੜ੍ਹਾ ਲੈਂਦੀ ਐ। ਉਹ ਤੇ ਪਰਸੋਂ ਨੱਥਾ ਆਣ ਡਰਾ ਗਿਆ ਸਾਨੂੰ।" "ਕੋਈ ਨਹੀਂ ਮਾਤਾ ਜੀ, ਇਸ ਗੱਲ ਦੀ ਫ਼ਿਕਰ ਨਾ ਕਰੋ ਕੋਈ। ਨੱਥੇ ਨਾਲ ਮੈਂ ਗੱਲ ਕਰਾਂਗਾ। ਜਾਂ ਉਸ ਨੂੰ ਇੱਥੇ ਹੀ ਲੈ ਆਓ, ਕਹਿ ਦਿਓ ਕਿ ਆਪਣਾ ਹਿਸਾਬ ਦੱਸੇ।" ਇਹ ਸੁਣ ਜਗੀਰਾ ਬੋਲਿਆ, "ਨਾ ਪੁੱਤ, ਅਸੀਂ ਤਾਂ ਤੇਰੇ ਪਹਿਲਾਂ ਹੀ ਕਰਜ਼ਾਈ ਆਂ, ਤੇਰਾ ਦੇਣਾ ਕਿੰਜ ਦਿਆਂਗੇ?" "ਕੋਈ ਨਹੀਂ ਬਾਪੂ ਜੀ, ਫ਼ਿਕਰ ਨਾ ਕਰੋ।" ਇਹ ਆਖ ਦੀਪ ਰੱਜੋ ਵੱਲ ਤੱਕਣ ਲੱਗਾ। ਰੱਜੋ ਦਾ ਚਿਹਰਾ ਹੁਣ ਕੁਝ ਸਹੀ ਲੱਗ ਰਿਹਾ ਸੀ। ਉਸ ਦੀ ਅੱਧੀ ਚਿੰਤਾ ਦੀਪ ਨੇ ਘਟਾ ਦਿੱਤੀ ਸੀ। ਦੀਪ ਨੇ ਫਿਰ ਅਮਰੋ ਨੂੰ ਰੱਜੋ ਦੇ ਮੱਥੇ 'ਤੇ ਪਾਣੀ ਦੀ ਪੱਟੀ ਰੱਖਦੇ ਰਹਿਣ ਲਈ ਕਿਹਾ ਤੇ ਆਪ ਜਗੀਰੇ ਨੂੰ ਨਾਲ ਲੈ ਬਾਹਰ ਆ ਗਿਆ। ਨੱਥੇ ਨਾਲ ਅਗਲੇ ਦਿਨ ਸ਼ਾਮ ਦਾ ਸਮਾਂ ਬੰਨ੍ਹਿਆ ਗਿਆ। ਉਹ ਖੇਤਾ ਰਾਮ ਤੋਂ ਜਗੀਰੇ ਦਾ ਵਹੀ ਖਾਤਾ ਲੈ ਪਹੁੰਚਿਆ। ਜਗੀਰੇ ਦੇ ਘਰ ਦੀ ਟੁੱਟੀ ਕੰਧ ਦੇਖ ਮੁਸਕਰਾਇਆ ਤੇ ਮੁੱਛਾਂ ਨੂੰ ਤਾਅ ਦੇਣ ਲੱਗਾ। ਉਸ ਨੂੰ ਆਪਣੇ ਫ਼ੌਲਾਦੀ ਜਿਸਮ 'ਤੇ ਮਾਣ ਹੋਣ ਲੱਗਾ। ਅਖੇ, ਜੇ ਲੋਕਾਂ ਅੰਦਰ ਨੱਥੇ ਭਲਵਾਨ ਦਾ ਖ਼ੌਫ਼ ਨਾ ਪੈਦਾ ਹੋਇਆ ਤਾਂ ਜੰਮਣੇ ਦਾ ਕੀ ਫ਼ਾਇਦਾ? "ਆਹ ਲਓ ਜੀ, ਆਪਣਾ ਹਿਸਾਬ ਦੇਖ ਲਓ। ਪੂਰਾ 25,000 ਬਣਦਾ ਏ।" ਨੱਥੇ ਨੇ ਭਾਰੀ ਆਵਾਜ਼ ਵਿੱਚ ਕਿਹਾ। ਦੀਪ ਸਾਰਾ ਵਹੀ ਖਾਤਾ ਦੇਖਿਆ। ਮੂਲ ਤੇ ਮਸਾਂ 11,000 ਸੀ। ਵਿਆਜ ਵਧਾ-ਚੜ੍ਹਾ ਪਾ ਰੱਖਿਆ ਸੀ। ਖੇਤਾ ਰਾਮ ਨੱਥੇ ਹੋਣ ਦਾ ਖ਼ਰਚਾ ਵੀ ਜਗੀਰੇ ਤੋਂ ਕੱਢਣਾ ਚਾਹੁੰਦਾ ਸੀ। "ਭਲਵਾਨਾ, ਇਹ ਤੇ ਨਜਾਇਜ਼ ਕਰ ਰਿਹਾ ਤੇਰਾ ਲਾਲਾ।" ਦੀਪ ਨੇ ਸਾਰੀ ਜਾਂਚ-ਪੜਤਾਲ ਤੋਂ ਬਾਅਦ ਆਖਿਆ। "ਭਾਈ ਸਾਹਬ, ਧਿਆਨ ਨਾਲ ਦੇਖੋ, ਕਦੋਂ ਤੋਂ ਕਰਜ਼ ਲਿਆ। ਜੋ ਇਕਰਾਰ ਹੋਇਆ ਉਸੇ ਹਿਸਾਬ ਨਾਲ ਭੁਗਤਾਨ ਕਰਨਾ ਪਊ।"
ਉਹ ਤੇ ਠੀਕ ਏ, ਇਕਰਾਰਨਾਮਾ ਦਿਖਾਉਣਾ ਜ਼ਰਾ। ਨੱਥਾ ਤਾਂ ਪੂਰੀ ਤਿਆਰੀ ਵਿੱਚ ਆਇਆ ਸੀ। ਉਸ ਨੇ ਜਗੀਰੇ ਤੇ ਖੇਤਾ ਰਾਮ ਵਿਚਕਾਰ ਹੋਇਆ ਇਕਰਾਰਨਾਮਾ ਦਿਖਾਇਆ, ਜਿਸ 'ਤੇ ਜਗੀਰੇ ਦਾ ਅੰਗੂਠਾ ਲੱਗਾ ਸੀ। ਦੀਪ ਮਨੋ-ਮਨ ਸੋਚ ਰਿਹਾ ਸੀ, ਕਿਵੇਂ ਇਹ ਪੈਸੇ ਦੇ ਵਪਾਰੀ ਗ਼ਰੀਬਾਂ ਦਾ ਖ਼ੂਨ ਚੂਸਦੇ ਨੇ। ਇਹਨਾਂ ਅਨਪੜ੍ਹ ਭੋਲੇ ਲੋਕਾਂ ਨੂੰ ਕੀ ਪਤਾ? ਨਾ ਮੂਲ ਪਤਾ, ਨਾ ਵਿਆਜ ਦਾ। ਦੀਪ ਨੇ ਫੇਰ ਨੱਥੇ ਨੂੰ ਆਖਿਆ, "ਦੇਖ ਭਲਵਾਨਾ, ਐਨੀ ਰਕਮ ਖੜ੍ਹੇ ਪੈਰ ਦੇਣੀ ਤੇ ਔਖੀ ਏ।" ਇਹ ਸੁਣ ਨੱਥਾ ਅੱਖਾਂ ਲਾਲ ਕਰਦਾ ਬੋਲਿਆ, "ਭਾਈ ਸਾਹਬ, ਇਹ ਤਾਂ ਦੇ ਕੇ ਛੁਟਕਾਰਾ ਹੋਣਾ, ਨਹੀਂ ਤੇ ਮੈਨੂੰ ਨੱਥਾ ਕਿਹੜਾ ਆਖੂ? ਜੇ ਨਹੀਂ ਦਿਓਗੇ, ਘਰ ਤੋਂ ਹੱਥ ਧੋਣਾ ਪਊ।" "ਨੱਥਿਆ, ਤੈਨੂੰ ਪਤਾ ਐ ਇੱਕਦਮ ਐਨੇ ਪੈਸੇ ਇਕੱਠੇ ਦੇਣੇ ਮੁਸ਼ਕਲ ਨੇ। ਤੂੰ ਏਦਾਂ ਕਰ, 10,000 ਪਰਸੋਂ ਲੈ ਲਵੀਂ ਤੇ ਬਾਕੀ ਹਰ ਮਹੀਨੇ ਤਿੰਨ-ਤਿੰਨ ਕਰਕੇ ਕਿਸ਼ਤਾਂ ਵਿੱਚ।" ਨੱਥਾ ਇਹ ਸੁਣ ਸੋਚੀਂ ਪਿਆ। ਉਂਜ ਵੀ ਤੇ ਸਾਰੇ ਡੁੱਬੇ ਹੋਏ ਨੇ, ਕਿਉਂ ਨਾ ਜੋ ਹੁਣ ਹੱਥ ਆਉਂਦਾ ਲੈ ਲਿਆ ਜਾਵੇ। ਨਾਲੇ ਇਸ ਘਰ ਦਾ ਕੀ ਕਰੂ ਲਾਲਾ? ਨਾ ਇਹਦੀ ਰਜਿਸਟਰੀ ਹੈ, ਨਾ ਹੋਰ ਕੋਈ ਕਾਗ਼ਜ਼ਾਤ। "ਹਾਂ-ਹਾਂ, ਠੀਕ ਐ, ਇੰਜ ਕਰ ਲੈਂਦੇ ਹਾਂ।" ਨੱਥੇ ਨੇ ਆਪਣੀ ਸਹਿਮਤੀ ਪ੍ਰਗਟਾਈ। "ਠੀਕ ਐ ਭਲਵਾਨਾ, ਲਾਲੇ ਕੋਲੋਂ ਪਰਸੋਂ ਨਵਾਂ ਇਕਰਾਰ ਲਿਆ ਦੇਵੀਂ ਤੇ ਖਾਤਾ ਬਰਾਬਰ ਕਰ ਦੀਂ। ਇਸ ਤੋਂ ਉੱਪਰ ਇੱਕ ਪੈਸਾ ਨਹੀਂ ਦੇਣਾ ਅਸਾਂ। ਤੇ ਅੱਜ ਤੋਂ ਤੂੰ ਇੱਥੇ ਨਹੀਂ ਆਵੇਂਗਾ। ਹਰ ਮਹੀਨੇ ਕਿਸ਼ਤ ਲਾਲੇ ਕੋਲ ਪਹੁੰਚ ਜਾਇਆ ਕਰੇਗੀ।" "ਠੀਕ ਐ ਭਾਈ ਸਾਹਬ, ਪਰਸੋਂ ਤੁਸਾਂ ਰਕਮ ਅਦਾ ਕਰਨਾ ਤੇ ਮੈਂ ਉਸੇ ਵਕਤ ਲਾਲੇ ਦਾ ਦਸਤਖ਼ਤ ਕੀਤਾ ਇਕਰਾਰ ਦੇਵਾਂਗਾ।" ਉਸ ਵਕਤ ਜਗੀਰਾ ਤੇ ਅਮਰੋ ਕੋਲ ਹੀ ਖਲੋਤੇ ਸਨ। ਅਮਰੋ ਦੀਪ ਨੂੰ ਬਾਹੋਂ ਫੜ ਪਾਸੇ ਲੈ ਗਈ, "ਵੇ ਪੁੱਤ, 10,000 ਕਿੰਜ ਦੇਵਾਂਗੇ? ਸਾਡੇ ਪੱਲੇ ਤੇ ਕੱਖ ਨਹੀਂ ਏ।" "ਮਾਤਾ ਜੀ, ਤੁਸਾਂ ਫ਼ਿਕਰ ਨਾ ਕਰੋ, ਮੈਂ ਸਾਰਾ ਇੰਤਜ਼ਾਮ ਕਰ ਲਵਾਂਗਾ।" "ਵੇ ਪੁੱਤ, ਤੂੰ ਕਿੰਜ ਕਰੇਂਗਾ? ਐਨਾ ਸੌਖਾ ਥੋੜ੍ਹਾ ਏ। ਨਾਲੇ ਤੂੰ ਸਾਡੇ ਲਈ ਐਨਾ ਕਿਉਂ ਕਰੇਂਗਾ?" ਅਮਰੋ ਭਾਵੁਕ ਹੁੰਦੀ ਬੋਲੀ। "ਕੋਈ ਨਹੀਂ ਮਾਤਾ ਜੀ, ਤੁਸਾਂ ਵੀ ਤੇ ਮੇਰੀ ਮਾਂ ਵਰਗੇ ਹੋ। ਮਾਂ ਨੂੰ ਦੁਖੀ ਥੋੜ੍ਹਾ ਦੇਖ ਸਕਦਾ। ਮੈਨੂੰ ਕੱਲ੍ਹ ਦਾ ਸਮਾਂ ਦਿਓ।" ਅਮਰੋ ਨੇ ਮੋਹ ਵਿੱਚ ਆ ਦੀਪ ਨੂੰ ਗਲ ਨਾਲ ਲਗਾ ਲਿਆ ਤੇ ਅੱਥਰੂ ਕੇਰਨ ਲੱਗੀ। ਰੱਜੋ ਬੂਹੇ 'ਤੇ ਖਲੋਤੀ ਸਭ ਦੇਖ ਰਹੀ ਸੀ। ਦੀਪ ਲਈ ਮਨ ਵਿੱਚ ਪਿਆਰ ਤੇ ਇੱਜ਼ਤ ਹੋਰ ਵਧ ਗਈ ਸੀ। ਦੀਪ ਉਸ ਵਕਤ ਉੱਥੋਂ ਚਲਾ ਗਿਆ। ਉਹ ਨੱਥੇ ਨੂੰ ਪਰਸੋਂ ਦਾ ਸਮਾਂ ਤਾਂ ਦੇ ਬੈਠਾ ਸੀ, ਪਰ ਖ਼ੁਦ ਨੂੰ ਪਤਾ ਨਾ ਸੀ ਕਿ ਪੈਸਿਆਂ ਦਾ ਇੰਤਜ਼ਾਮ ਕਿਵੇਂ ਕਰੇਗਾ। ਜੇ ਨਾ ਕੋਈ ਵਸੀਲਾ ਹੋਇਆ ਤਾਂ ਰੱਜੋ ਨੂੰ ਕੀ ਮੂੰਹ ਦਿਖਾਏਗਾ? ਅਮਰੋ ਲਈ ਵੀ ਯਕੀਨ ਕਰਨਾ ਔਖਾ ਸੀ। ਇੱਕ ਅਣਜਾਣ ਸ਼ਖ਼ਸ ਕਿਸੇ ਲਈ ਐਨਾ ਕਿਵੇਂ ਕਰ ਸਕਦਾ ਹੈ? ਉਹ ਵੀ ਜੋ ਕੁਝ ਮਹੀਨੇ ਪਹਿਲਾਂ ਮਿਲਿਆ ਹੋਵੇ। ਅਮਰੋ ਦੇ ਦਿਲ ਨੂੰ ਯਕੀਨ ਨਹੀਂ ਸੀ ਆ ਰਿਹਾ, ਪਰ ਫਿਰ ਵੀ ਦੀਪ 'ਤੇ ਆਸਾਂ ਟਿਕੀਆਂ ਸਨ। ਅਗਲਾ ਦਿਨ ਚੜ੍ਹਿਆ। ਅਮਰੋ ਸਾਰਾ ਦਿਨ ਬੂਹੇ ਵੱਲ ਤੱਕਦੀ ਰਹੀ। ਰੱਜੋ ਵੀ ਵਾਰ-ਵਾਰ ਬੂਹੇ ਅੱਗੇ ਜਾ ਖਲੋਂਦੀ, ਪਰ ਦੀਪ ਕਿਧਰੇ ਨਜ਼ਰੀਂ ਨਾ ਆਇਆ।
ਸਾਰਾ ਦਿਨ ਬੀਤਿਆ, ਹਨੇਰਾ ਪਸਰਨ ਲੱਗਾ। ਅਮਰੋ ਦੇ ਅੰਦਰੋਂ ਆਵਾਜ਼ਾਂ ਆਉਣ ਲੱਗੀਆਂ, "ਮੈਂ ਤੇ ਪਹਿਲਾਂ ਹੀ ਕਹਿੰਦੀ ਸਾਂ, ਬੇਗਾਨਿਆਂ ਲਈ ਕੌਣ ਕਰਸੀ, ਨਾਲੇ ਉਹ ਵੀ ਸਾਡੇ ਵਰਗਿਆਂ ਲਈ।" ਪਰ ਰੱਜੋ ਦੀ ਆਸ ਅਜੇ ਟੁੱਟੀ ਨਾ ਸੀ। ਉਸ ਨੂੰ ਦੀਪ 'ਤੇ ਯਕੀਨ ਸੀ। ਅਗਲੇ ਦਿਨ ਦਾ ਸੂਰਜ ਚੜ੍ਹਿਆ, ਸਾਰੇ ਬੂਹੇ ਵੱਲ ਤੱਕਦੇ ਰਹੇ। ਜਗੀਰੇ ਅੰਦਰ ਨੱਥੇ ਦਾ ਡਰ ਫੈਲਣ ਲੱਗਾ। ਜਿਵੇਂ ਨੱਥਾ ਆਵੇਗਾ ਤੇ ਪੈਸੇ ਦੀ ਮੰਗ ਕਰੇਗਾ, ਫਿਰ ਉਸ ਦੇ ਸਾਰੇ ਟੱਬਰ ਨੂੰ ਘਰੋਂ ਕੱਢ ਦੇਵੇਗਾ। ਨੱਥੇ ਦਾ ਫੁੱਲਵਾਂ ਸਰੀਰ, ਗੋਲ-ਮਟੋਲ ਚਿਹਰਾ, ਮੋਟੀਆਂ ਗੱਲ੍ਹਾਂ ਜਗੀਰੇ ਦੇ ਅੱਖਾਂ ਸਾਹਮਣੇ ਆ ਰਹੀਆਂ ਸਨ। ਉਹ ਵਾਰ-ਵਾਰ ਦਰਵਾਜ਼ੇ ਵੱਲ ਤੱਕ ਰਿਹਾ ਸੀ। ਸਵੇਰ ਦਾ ਕਿਸੇ ਜੀਅ ਨੇ ਅੰਨ ਦਾ ਦਾਣਾ ਮੂੰਹ ਨਾ ਲਾਇਆ। ਸਭਨਾਂ ਅੰਦਰ ਸਹਿਮ ਪਸਰਿਆ ਸੀ। ਅਮਰੋ ਨੇ ਵੀਰੇ ਨੂੰ ਪਹਿਲਾਂ ਹੀ ਤੇਜੋ ਤਾਈ ਦੇ ਪੋਤੇ ਨਾਲ ਖੇਲਣੇ ਨੂੰ ਭੇਜ ਦਿੱਤਾ ਸੀ। ਅਮਰੋ 12 ਸਾਲਾਂ ਦੇ ਜਵਾਕ ਤੇ ਨੱਥੇ ਦੀਆਂ ਗੱਲਾਂ ਦਾ ਅਸਰ ਨਾ ਸੀ ਦੇਖਣਾ ਚਾਹੁੰਦੀ। ਵੀਰਾ ਵੀ ਚਾਈਂ-ਚਾਈਂ ਤੇਜੋ ਹੋਰਾਂ ਦੇ ਘਰੀਂ ਵਗ ਗਿਆ। ਬਚਪਨ ਵੀ ਕਿੰਨਾ ਅਣਭੋਲ ਹੁੰਦਾ ਹੈ। ਕਿਸੇ ਚੀਜ਼ ਦਾ ਕੋਈ ਫ਼ਿਕਰ ਨਹੀਂ ਹੁੰਦਾ, ਸਾਰੇ ਜੰਜਾਲ ਬਾਅਦ ਵਿੱਚ ਹੀ ਆ ਘੇਰਦੇ ਹਨ। ਰੱਜੋ ਵਾਰ-ਵਾਰ ਮਨ ਅੰਦਰ ਪੁਕਾਰ ਕਰ ਰਹੀ ਸੀ, "ਦੀਪ ਆ ਜਾ, ਆ ਜਾ ਨਾ ਹੁਣ, ਇੰਜ ਕਿਉਂ ਕਰਦਾ ਈ? ਖੁੰਝਿਆ ਵੇਲਾ ਕਦੇ ਹੱਥ ਨਹੀਂ ਆਉਂਦਾ, ਦੀਪ ਸਿਆਂ। ਜੇ ਜ਼ਬਾਨ ਕਹੇ ਬੋਲ ਨਾ ਪੁਗਾ ਸਕਿਆ ਤਾਂ ਲਾਹਨਤ ਤੇਰੇ 'ਤੇ। ਕਿਸ ਪਾਸੋਂ ਮੰਗਾਂ ਪੈਸੇ, ਇਸ ਵਕਤ ਜੇਬ ਵਿੱਚ ਵੀ ਧੇਲਾ ਨਹੀਂ ਹੈ।" ਦੀਪ ਸੋਚਦਾ ਰਿਹਾ। ਉਸ ਵਕਤ ਬੱਸ ਇੱਕੋ ਨਾਮ ਚੇਤੇ ਆਇਆ, ਮੌਜੀ ਰਾਮ। ਦੀਪ ਨੇ ਉਸੇ ਵਕਤ ਸਾਈਕਲ ਚੁੱਕਿਆ ਤੇ ਉਸ ਦੀ ਦੁਕਾਨ 'ਤੇ ਜਾ ਪੁੱਜਿਆ। ਮੌਜੀ ਰਾਮ ਹਿਸਾਬ-ਕਿਤਾਬ ਦੇ ਮਾਮਲੇ 'ਚ ਬਹੁਤ ਤੇਜ਼-ਤਰਾਰ ਸੀ। ਉਧਾਰ ਤਾਂ ਕਿਸੇ ਨਾਲ ਉਂਜ ਹੀ ਨਹੀਂ ਸੀ ਕਰਦਾ। ਦੀਪ ਨੂੰ ਉਸ ਤੋਂ ਉਮੀਦ ਨਾ ਸੀ, ਪਰ ਇੱਕ ਉਹੀ ਸੀ ਜੋ ਪੈਸੇ ਦੇ ਸਕਦਾ ਸੀ। ਦੀਪ ਨੇ ਕੁਰਸੀ 'ਤੇ ਬੈਠੇ ਮੌਜੀ ਰਾਮ ਨੂੰ ਆਖਿਆ, "ਬਾਬਾ ਜੀ, ਅੱਜ ਇੱਕ ਅਰਜ਼ ਕਰਨੀ ਸੀ ਤੁਸਾਂ ਕੋਲ।" ਮੌਜੀ ਰਾਮ ਆਪਣੀ ਕੁਰਸੀ ਦਾ ਤਕੀਆ ਸਹੀ ਕਰਦਾ ਬੋਲਿਆ, "ਕੀ ਹੋਇਆ ਪੁੱਤਰਾ, ਸਭ ਖ਼ੈਰੀਅਤ ਤਾਂ ਹੈ?" "ਜੀ ਬੱਸ ਕੁਝ ਕੁ ਪੈਸਿਆਂ ਦੀ ਲੋੜ ਸੀ।" ਇਹ ਸੁਣ ਮੌਜੀ ਰਾਮ ਅਚੰਭਿਤ ਹੋਇਆ। "ਅਚਾਨਕ ਕੀ ਲੋੜ ਆਣ ਪਈ?" "ਪੁੱਤਰਾ, ਤੈਨੂੰ ਤੇ ਪਤਾ ਹੈ, ਮੈਂ ਕਦੇ ਕਿਸੇ ਦੇ ਹੱਕ ਦੀ ਰੱਖਦਾ ਨਹੀਂ ਤੇ ਵਾਧੂ ਦਿੰਦਾ ਨਹੀਂ।" "ਹਾਂ ਜੀ ਬਾਬਾ ਜੀ, ਪਰ ਲੋੜ ਹੀ ਐਸੀ ਆਣ ਪਈ, ਕੋਈ ਚਾਰਾ ਨਹੀਂ ਹੈ। ਕੱਲ੍ਹ ਦਾ ਇਕਰਾਰ ਕਰਿਆ ਹੈ 10,000 ਦੇਣ ਦਾ।" "ਕੀ? ਕੀ? 10,000? ਪੁੱਤਰਾ, ਤੇਰੀ 1.75 ਮਹੀਨੇ ਦੀ ਤਨਖ਼ਾਹ ਹੈ।" "ਜੀ, ਜਾਣਦਾ ਹਾਂ, ਤੁਸਾਂ ਮੈਨੂੰ 2 ਮਹੀਨੇ ਤਨਖ਼ਾਹ ਨਾ ਦੇਣਾ, ਮੈਂ ਨਹੀਂ ਮੰਗਾਂਗਾ।" "ਨਾ ਨਾ, ਪਹਿਲਾਂ ਕੰਮ ਕਰਸੀ, ਫਿਰ ਪੈਸਾ ਲੈਸੀ।" "ਮਾਫ਼ ਕਰੀਂ ਪੁੱਤਰਾ, ਮੈਂ ਇੰਜ ਨਹੀਂ ਕਰ ਸਕਦਾ।" ਮੌਜੀ ਰਾਮ ਨੇ ਦੀਪ ਨੂੰ ਸਾਫ਼ ਜਵਾਬ ਦੇ ਦਿੱਤਾ। ਦੀਪ ਕੋਲ ਹੋਰ ਕੋਈ ਚਾਰਾ ਨਾ ਰਿਹਾ। ਉਹ ਟੁੱਟੇ ਦਿਲ ਨਾਲ ਘਰ ਵਾਪਸ ਆ ਗਿਆ। ਚਿਹਰੇ 'ਤੇ ਉਦਾਸੀ ਝਲਕ ਰਹੀ ਸੀ। ਫਿਰ ਖ਼ਿਆਲ ਆਇਆ ਕਿ ਸ਼ਾਇਦ ਮਾਂ ਕੋਲ ਗਹਿਣੇ ਹੋਣ, ਉਹਨਾਂ ਨੂੰ ਵੇਚ ਕੇ ਹੀਲਾ ਹੋ ਜਾਵੇ। ਪਰ ਚੇਤਾ ਆਇਆ ਕਿ ਉਹ ਤੇ ਬਾਪੂ ਨੇ ਸਾਰੇ ਵੇਚ ਦਿੱਤੇ ਸਨ, ਫੇਰ ਵੀ ਕਰਜ਼ ਨਾ ਲੱਥਾ ਸੀ। ਆਖ਼ਰਾਂ ਨੂੰ ਖ਼ੁਦਕੁਸ਼ੀ ਕਰ ਲਈ ਸੀ।
ਅਗਲੀ ਸਵੇਰ ਹੋਈ, ਦੀਪ ਨੇ ਭਜਨ ਸਿੰਘ ਆੜ੍ਹਤੀਏ ਬਾਬਤ ਜਾਣ ਦਾ ਫ਼ੈਸਲਾ ਕਰਿਆ। ਮੂੰਹੋਂ ਕੱਢੇ ਬੋਲ ਪੁਗਾਉਣ ਲਈ ਉਹ ਕਿਸੇ ਵੀ ਹੱਦ ਤੱਕ ਜਾ ਸਕਦਾ ਸੀ। ਉਸ ਦਰ ਜਾਣ ਤੋਂ ਪਹਿਲਾਂ ਉਸ ਦੇ ਮਨ ਨੇ ਵੰਗਾਰਿਆ, "ਦੀਪ, ਇਹ ਤੇ ਉਹੀ ਏ ਜਿਸ ਦਾ ਕਰਜ਼ ਉਤਾਰਦੇ ਬਾਪੂ ਮਰ ਗਿਆ ਸੀ, ਤੇ ਹੁਣ ਤੂੰ ਵੀ ਉਸੇ ਕੋਲ ਜਾ ਰਿਹੈਂ?" ਭਜਨ ਦੀ ਦੇਹਲੀ ਵੜਿਆ ਤਾਂ ਉਹ ਪਲ ਚੇਤੇ ਆਇਆ, ਜਦੋਂ ਬਾਪੂ ਦੀ ਉਂਗਲੀ ਫੜ ਇੱਥੇ ਆਇਆ ਕਰਦਾ ਸੀ। ਬਾਪੂ ਆਉਂਦੇ-ਜਾਂਦੇ ਸਮੇਂ ਹੱਥ ਜੋੜ ਭਜਨ ਸਿੰਘ ਅੱਗੇ ਖਲੋਤਾ ਹੁੰਦਾ ਸੀ। ਉਸ ਦੇ ਦਰ ਤੋਂ ਬਾਹਰ ਆ ਉਹ ਦੀਪ ਨੂੰ ਮੋਢਿਆਂ 'ਤੇ ਚੁੱਕ ਲੈਂਦਾ ਤੇ ਉਸ ਦੀ ਪਸੰਦੀਦਾ ਬਰਫ਼ੀ ਖਵਾਉਣ ਲਈ ਹਲਵਾਈ ਦੀ ਦੁਕਾਨ 'ਤੇ ਲੈ ਜਾਂਦਾ। ਅੱਜ ਫੇਰ ਦੀਪ ਦੀਆਂ ਅੱਖਾਂ ਨਮ ਸਨ। ਦੀਪ ਭਜਨ ਸਿਆਂ ਦਾ ਇੰਤਜ਼ਾਰ ਕਰਦਾ ਰਿਹਾ। ਘੰਟਿਆਂ ਬੱਧੀ ਇੰਤਜ਼ਾਰ ਤੋਂ ਬਾਅਦ ਭਜਨ ਸਿਆਂ ਆਇਆ। ਚਿੱਟੇ ਕੁੜਤੇ-ਪਜਾਮੇ ਵਿੱਚ ਮੁੱਛਾਂ ਨੂੰ ਤਾਅ ਦਿੰਦਾ ਆਪਣੀ ਕੁਰਸੀ 'ਤੇ ਆਣ ਬੈਠਿਆ। ਉਸ ਨੇ ਦੀਪ ਨੂੰ ਪਛਾਣਦੇ ਦੇਰ ਨਾ ਕਰੀ। "ਕੀ ਗੱਲ ਕਾਕਾ, ਅੱਜ ਬੜੇ ਚਿਰਾਂ ਪਿੱਛੇ ਗੇੜਾ ਮਾਰਿਆ?" "ਬੱਸ ਚਾਚਾ ਜੀ, ਅੱਜ ਲੋੜ ਪਈ ਏ।" "ਹਾਂ-ਹਾਂ, ਸਾਡੇ ਕੋਲ ਆਉਂਦੇ ਹੀ ਲੋੜ ਨੂੰ ਏਂ। ਚੱਲ ਦੱਸ, ਲੋੜ ਕੀ ਏ?" "ਜੀ, 10,000 ਚਾਹੀਦਾ ਸੀ।" "ਕੋਈ ਨਹੀਂ ਪੁੱਤਰਾ, ਜਿੰਨਾ ਚਾਹੀਦਾ ਓਨਾ ਲੈ, ਪਰ ਯਾਦ ਰੱਖੀਂ, ਭਜਨ ਸਿਆਂ ਤੋਂ ਕਰਜ਼ਾ ਲੈਣਾ ਸੌਖਾ ਹੈ, ਪਰ ਮੋੜਨਾ ਔਖਾ ਹੈ। ਕਈ ਤੇ ਜਾਨੋਂ ਚਲੇ ਗਏ ਕਰਜ਼ ਉਤਾਰਦੇ।" "ਜੀ ਹਾਂ, ਪਤਾ ਹੈ। ਤੁਸੀਂ ਬੱਸ ਕਰਜ਼ ਦਿਓ, ਮੈਂ ਜਲਦ ਚੁਕਤਾ ਕਰ ਦੇਵਾਂਗਾ।" ਦੀਪ ਨੇ ਦਿਲ 'ਤੇ ਪੱਥਰ ਰੱਖ ਆਖਿਆ। ਭਜਨ ਸਿੰਘ ਤੋਂ ਕਰਜ਼ ਲੈਂਦੇ-ਲੈਂਦੇ ਦੀਪ ਨੂੰ ਸ਼ਾਮਾਂ ਪੈ ਗਈਆਂ ਸਨ। ਇਕਰਾਰਨਾਮਾ, ਗਵਾਹੀ ਆਦਿ ਵਿੱਚ ਕਾਫ਼ੀ ਸਮਾਂ ਲੱਗਾ। ਭਜਨ ਸਿੰਘ ਕੋਈ ਕੰਮ ਕੱਚੇ ਪੈਰੀਂ ਨਹੀਂ ਸੀ ਕਰਦਾ। ਐਨੇ ਨੂੰ ਨੱਥੇ ਨੇ ਆਣ ਜਗੀਰੇ ਦਾ ਬੂਹਾ ਖੜਕਾ ਦਿੱਤਾ ਸੀ। ਅਮਰੋ ਤੇ ਜਗੀਰਾ ਦੀਪ ਦੇ ਆਉਣ ਦੀ ਆਸ ਛੱਡ ਚੁੱਕੇ ਸਨ। ਰੱਜੋ ਦਾ ਦਿਲ ਵੀ ਮੱਧਮ ਗਤੀ ਨਾਲ ਧੜਕ ਰਿਹਾ ਸੀ। "ਕਿੱਥੇ ਐ? ਕੀ ਨਾਂ ਸੀ? ਹਾਂ, ਦੀਪ? ਲਿਆ ਜਗੀਰੇ, ਜੇ ਵਾਅਦਾ ਹੋਇਆ ਸੀ 10,000, ਤੇਰੇ ਬੂਹੇ ਨੱਥਾ ਆਣ ਢੁੱਕਿਆ ਏ।" ਨੱਥਾ ਗਰਜ ਨਾਲ ਬੋਲਿਆ। ਅੱਜ ਉਸ ਨੇ ਚੰਗਾ ਮਲ ਛਕਿਆ ਸੀ, ਅੱਖਾਂ ਲਾਲ ਸਨ। ਉਸ ਦੇ ਮੋਟੇ ਸਰੀਰ ਵਿੱਚੋਂ ਸਾਹਾਂ ਦੀ ਆਵਾਜ਼ ਬੀਨ ਵਾਂਗ ਗੂੰਜ ਰਹੀ ਸੀ। ਉਹ ਹਮੇਸ਼ਾ ਵਾਂਗ ਨੱਕ ਰਾਹੀਂ ਬੋਲ ਰਿਹਾ ਸੀ। ਉਸ ਦੇ ਲਾਗੇ ਖੜ੍ਹਾ ਕਮਜ਼ੋਰ ਦਿਲ ਜਗੀਰਾ ਕੰਬ ਰਿਹਾ ਸੀ। ਅਮਰੋ ਨੇ ਜਗੀਰੇ ਦੇ ਮੋਢੇ ਹੱਥ ਰੱਖਿਆ, "ਵੀਰੇ ਦੇ ਪਾਪੇ, ਫ਼ਿਕਰ ਨਾ ਕਰ।" ਕਾਸ਼, ਉਹ ਇਹ ਸ਼ਬਦ ਜਗੀਰੇ ਨੂੰ ਕਹਿ ਪਾਉਂਦੀ, ਪਰ ਉਹ ਚੁੱਪ ਸੀ। ਐਨੇ ਨੂੰ ਨੱਥਾ ਫੇਰ ਗਰਜਿਆ, "ਓਏ, ਇਹਨਾਂ ਨੇ ਨਹੀਂ ਦੇਣੇ ਪੈਸੇ-ਪੂਸੇ, ਪਾਗਲ ਬਣਾਇਆ ਸਾਲਿਆਂ ਨੇ। ਚੱਕ ਲਓ ਜੋ ਘਰ 'ਚ ਹੈਗਾ।" ਨੱਥੇ ਦੀ ਆਵਾਜ਼ ਸੁਣਦੇ ਹੀ ਉਸ ਦੇ ਚੇਲੇ-ਚਪਟੇ ਅੰਦਰ ਨੂੰ ਵਧਣ ਲੱਗੇ। ਰੱਜੋ ਦੇ ਢਿੱਡੀਂ ਹੌਲ ਪੈਣ ਲੱਗੇ। ਐਨੇ ਨੂੰ ਦੀਪ ਨੇ ਆਣ ਬੂਹਾ ਖੋਲ੍ਹਿਆ। ਉਹ ਸਾਹੋ-ਸਾਹ ਹੋਇਆ ਸੀ। ਭਜਨ ਸਿੰਘ ਦੇ ਘਰੋਂ ਸਾਈਕਲ ਤੇਜ਼ ਗਤੀ ਨਾਲ ਚਲਾ ਕੇ ਆਇਆ ਸੀ। "ਨੱਥੇ, ਓਏ ਨੱਥੇ, ਰੁਕ ਜ਼ਰਾ।" ਦੀਪ ਨੇ ਦੂਰੋਂ ਆਵਾਜ਼ ਦਿੱਤੀ। ਰੱਜੋ ਦੀ ਮੱਧਮ ਪਈ ਧੜਕਣ ਇੱਕਦਮ ਤੇਜ਼ ਹੋਈ। ਉਸ ਦਾ ਸਾਰਾ ਧਿਆਨ ਦੀਪ ਵੱਲ ਚਲਾ ਗਿਆ।
ਦੀਪ ਦਾ ਸਾਹ ਨਾਲ ਸਾਹ ਨਹੀਂ ਸੀ ਰਲ ਰਿਹਾ। ਰੱਜੋ ਨੇ ਘੜੇ ਵਿੱਚੋਂ ਪਾਣੀ ਦਾ ਗਲਾਸ ਭਰਿਆ ਤੇ ਦੀਪ ਨੂੰ ਜਾ ਦਿੱਤਾ। ਦੀਪ ਪਾਣੀ ਫੜਦੇ ਰੱਜੋ ਵੱਲ ਵੇਖਿਆ ਤੇ ਮੁਸਕਰਾਇਆ। ਰੱਜੋ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਦੀਪ ਨੇ ਆਪਣੀ ਜ਼ਬਾਨ ਕਹੇ ਬੋਲ ਪੁਗਾ ਦਿੱਤੇ ਹਨ। "ਆਹ ਲੈ ਨੱਥੇ, ਚੰਗੀ ਤਰ੍ਹਾਂ ਗਿਣ ਲੈ।" ਦੀਪ ਨੇ ਨੱਥੇ ਹੱਥ 10,000 ਦੀ ਗੁੱਥੀ ਰੱਖਦੇ ਕਿਹਾ। ਨੱਥਾ ਥੁੱਕ ਲਾ ਪੈਸੇ ਗਿਣਨ ਲੱਗਾ। "ਮਾਫ਼ ਕਰਨਾ ਬਾਪੂ ਜੀ, ਆਉਣ ਵਿੱਚ ਦੇਰੀ ਹੋਈ।" ਦੀਪ ਨੇ ਜੰਗੀਰੇ ਨੂੰ ਆਖਿਆ। "ਨਾ ਪੁੱਤ, ਇੰਜ ਨਾ ਆਖ। ਤੂੰ ਅੱਜ ਫਿਰ ਮੇਰੇ ਲਈ ਰੱਬ ਬਣ ਬੌੜਿਆ ਏਂ। ਵੇ ਤੂੰ ਕਿੰਨੀ ਵੇਰਾਂ ਬਚਾਏਂਗਾ ਇਸ ਗਰੀਬ ਨੂੰ?" ਜਗੀਰਾ ਭਾਵੁਕ ਹੋਇਆ ਆਖਣ ਲੱਗਾ। ਅਮਰੋ ਵੀ ਦੀਪ ਅੱਗੇ ਹੱਥ ਜੋੜ ਖਲੋਤੀ ਸੀ। "ਹਾਂ, ਪੂਰੇ ਨੇ, ਪੂਰੇ 10 ਨੇ।" ਐਨੇ ਨੂੰ ਨੱਥਾ ਬੋਲਿਆ। "ਠੀਕ ਹੈ, ਹੁਣ ਵਾਅਦੇ ਮੁਤਾਬਕ ਇਕਰਾਰ ਦਿੱਤਾ ਜਾਵੇ।" ਦੀਪ ਨੇ ਨੱਥੇ ਨੂੰ ਚੇਤਾ ਕਰਾਇਆ। "ਹਾਂ ਹਾਂ, ਨੱਥਾ ਜੋ ਕਹਿੰਦਾ ਕਰਦਾ ਐ। ਆਹ ਲੈ ਇਕਰਾਰਨਾਮਾ, ਖੇਤਾ ਰਾਮ ਦੇ ਦਸਤਖ਼ਤ ਹੋਏ ਨੇ। ਹੁਣ ਬੱਸ ਤੁਸਾਂ 15 ਦੇਣਾ, ਉਹ ਵੀ ਪੰਜ ਕਿਸ਼ਤਾਂ ਵਿੱਚ।" ਇਹ ਆਖਦਾ ਨੱਥਾ ਆਪਣੇ ਬੰਦੇ ਲੈ ਉੱਥੋਂ ਚੱਲਦਾ ਹੋਇਆ। "ਵੇ ਪੁੱਤ, ਸਾਡੇ ਤਾਂ ਸਾਹ ਸੂਤੇ ਗਏ ਸਨ। ਇੱਕ ਪਲ ਲੱਗਾ ਕਿ ਤੂੰ ਨਹੀਂ ਆਉਣਾ।" ਅਮਰੋ ਦੀਪ ਨੂੰ ਆਖਣ ਲੱਗੀ। ਰੱਜੋ ਨੇ ਗੱਲ ਟੋਕਦੇ ਕਿਹਾ। "ਇੰਜ ਕਿਵੇਂ ਨਾ ਆਉਂਦੇ ਮਾਂ? ਇਹ ਜੋ ਕਹਿੰਦੇ ਕਰਦੇ ਨੇ।" "ਨੀ ਹਾਂ ਹਾਂ, ਉਹ ਤਾਂ ਮੈਂ ਵੇਖ ਲਿਆ ਅੱਜ।" ਅਮਰੋ ਨੇ ਹੱਸਦੇ ਹੋਏ ਰੱਜੋ ਦੀ ਗੱਲ ਦਾ ਹੁੰਗਾਰਾ ਭਰਿਆ। ਦੀਪ ਦੋਵਾਂ ਨੂੰ ਖੁਸ਼ ਵੇਖ ਕੇ ਖੁਸ਼ ਹੋ ਰਿਹਾ ਸੀ। ਰੱਜੋ ਦੀ ਕਹੀ ਗੱਲ ਉਸ ਦੇ ਦਿਲ ਨੂੰ ਟੁੰਬ ਗਈ ਸੀ। ਉਸ ਦਾ ਦਿਲ ਤੇ ਕਰਦਾ ਸੀ ਰੱਜੋ ਨਾਲ ਇਸੇ ਵਕਤ ਜੀਣ ਮਰਨ ਦਾ ਵਾਅਦਾ ਕਰ ਲਏ, ਪਰ ਵਕਤ ਵੀ ਅਜੇ ਵਕਤ ਭਾਲਦਾ ਸੀ। "ਪੁੱਤ, ਤੇਰਾ ਇਹ ਕਰਜ਼ਾ ਮੈਂ ਕਿੰਜ ਚੁਕਾਵਾਂਗਾ?" ਜਗੀਰਾ ਦੀਪ ਨੂੰ ਆਖਣ ਲੱਗਾ। ਉਸ ਦੇ ਨੈਣ ਛਲਕ ਰਹੇ ਸਨ। "ਕੋਈ ਕਰਜ਼ ਨਹੀਂ ਬਾਪੂ ਜੀ, ਤੁਸੀਂ ਵੀ ਮੇਰੇ ਬਾਪੂ ਵਰਗੇ ਹੋ।" "ਓ ਨਹੀਂ ਤੇ ਤੁਸੀਂ ਸਹੀ, ਜੋ ਰੱਬ ਕਰਦਾ ਸਹੀ ਕਰਦਾ।" ਦੀਪ ਨੇ ਜਗੀਰੇ ਦਾ ਬੋਝ ਹਲਕਾ ਕਰਦੇ ਕਿਹਾ। ਇਹ ਸੀ ਜੀ ਕਹਾਣੀ ਦਾ ਭਾਗ ਚੌਥਾ। ਕਹਾਣੀ ਦਾ ਭਾਗ ਪੰਜਵਾਂ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।